ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਨਹੀਂ ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ ਉਹਨਾਂ ਤੋਂ ਨਾਰਾਜ਼ ਨੇ ਤੇ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਮੋੜ ਸੁਧਿਤ ਕਰਨਾ ਹੈ ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਏਗਾ ਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹ ਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੀਦਾ ਹੈ ਕੌਮ ਦੇ ਵਿੱਚ ਬਹੁਤ ਐਸੀਆਂ ਸ਼ਕਤੀਆਂ ਨੇ ਜਿਹੜੀਆਂ ਯੋਗ ਨੇ ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ ਹਨ ਉਹਨਾਂ 'ਚ ਕਿਸੇ ਨੂੰ ਵੀ ਜਿਹੜਾ ਪਾਰਟੀ ਬਣਾ ਸਕਦੀ ਹੈ ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਹਨ ਪਰ ਹਜੇ ਜਿਹੜਾ ਹੈ ਜਿਨ੍ਹਾਂ 'ਚ ਲੋਕਾਂ ਦਾ ਵਿਸ਼ਵਾਸ ਨਹੀਂ ਦੁਬਾਰੇ ਜਿੱਤੇ ਜਾਂਦਾ ਉਹਨਾਂ 'ਚ ਉਹਨਾਂ ਨੂੰ ਲਾਭ ਨਹੀਂ ਮਿਲਦਾ ਇਸ ਸਰਵੋਪਾਏ ਮਸਬਾਹ ਦੀ ਦੇਖਾਈ ਆ ਰਹੀ ਸਰਜੀ ਦੀਆਂ ਪਤਾ ਲੱਗਾ ਕਿ ਪਹਿਲਾਂ ਇਹ ਪ੍ਰੋਗਰਾਮ ਨਾਨਕਾਣਾ ਗੁਰਦੁਆਰਾ ਸਾਹਿਬ ਕੋਲ ਰੱਖਿਆ ਸੀ ਦੇਖੋ ਇਹ ਗੱਲ ਥੋੜੀ ਠੀਕ ਹੈ origianlly ਇਹ ਪ੍ਰੋਗਰਾਮ ਨਾਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੇ ਰੱਖਿਆ ਸੀਗਾ ਪਰ ਉੱਥੇ ਇਹ ਪ੍ਰੋਗਰਾਮ ਕਰਨ ਦੀ ਐਸਜੀਪੀਸੀ ਵੱਲੋਂ ਜਿਹੜਾ ਹੈ ਮਨਜ਼ੂਰੀ ਨਹੀਂ ਦਿੱਤੀ ਗਈ ਤੇ ਜਿਹਦੇ ਕਰਕੇ ਫਿਰ ਅਸੀਂ ਇਹ ਇੱਥੇ ਮਸਤੋਣਾ ਸਾਹਿਬ ਜਿਹੜਾ ਪ੍ਰੋਗਰਾਮ ਕਰ ਰਹੇ ਆ ਲੋਕੋ ਗੱਲ ਤਾਂ ਹੈ ਵੀ ਕਿਤੇ ਵੀ ਚਾਹੇ ਅ ਨਾਨਕ ਕਹਿਣਾ ਸਾਹਿਬ ਹੋਵੇ ਚਾਹੇ ਮਰਤੂੜਾ ਸਾਹਿਬ ਸਾਨੂੰ ਕੋਈ ਸੰਗਤ ਨੂੰ ਕੋਈ ਫਰਕ ਨਹੀਂ ਦੋਨੇ ਹੀ ਜਿਹੜੀਆਂ ਇਹ ਬਹੁਤ ਇਲਾਕੇ ਦੀਆਂ ਸੰਸਥਾਵਾਂ ਤੇ ਜਾਂ ਇਹ ਗੁਰੂ ਘਰ ਨੇ ਜਿੱਤੇ ਅਥਾ ਸ਼ਰਧਾ ਹੈ ਲੋਕਾਂ ਦੀ ਤੋਂ ਦੋਨਾਂ ਤੋਂ ਕਿਤੇ ਵੀ ਹੋ ਜਾਂਦਾ ਪਰ ਇਹ ਦੁੱਖ ਦੀ ਗੱਲ ਹੈ ਵੀ ਐਸਡੀਪੀਸੀ ਜਿਹੜੀ ਸਾਡੀ ਇੱਕ ਸਰਮੌਰ ਸੰਸਥਾ ਹੈ ਜਿਹੜੀ ਆਪਦੇ ਆਪ ਨੂੰ ਪੰਥ ਦੀ ਨੁਮਾਇੰਦਗੀ ਜਿਹੜੀ ਕਰਨ ਵਾਲੀ ਸੰਸਥਾ ਪੇਸ਼ ਆਉਂਦੀ ਹੈ ਉਹਨਾਂ ਵੱਲੋਂ ਜਿਹੜਾ ਐਸੇ ਸਮਾਗਮ ਨੂੰ ਨਾ ਹੋਣ ਦੇਣਾ ਇਹ ਇਹ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ ਬੜੀ ਦੁੱਖ ਦੀ ਗੱਲ ਹੈ ਢੀਂਡਾ ਸਾਹਿਬ ਜਦੋਂ ਤੁਹਾਡਾ ਰਲੇਮਾ ਹੋਇਆ ਸੀ ਇਕਾਲੀ ਦਲ ਦੇ ਵਿੱਚ ਢੁੰਦਾ ਸਾਹਿਬ ਉਹ ਕਹਿੰਦੇ ਨੇ ਪਰ ਹਾਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਸਾਨੂੰ ਸਰਦੇਵ ਸਿੰਘ ਢੀਂਡਾ ਦਾ ਐਂਡ ਗਰੁੱਪ ਨੇ ਹਰਾਇਆ ਦੇਖੋ ਗੱਲ ਸੁਣੋ ਫਿਰ ਜੇ ਅਸੀਂ ਹਰਾਇਆ ਚਲੋ ਉਹਨਾਂ ਨੇ ਮੰਨ ਲਈ ਫਿਰ ਉਹਨਾਂ ਦੇ ਆਪਦੇ ਪੱਲੇ ਕੀ ਹੈ ਜੇ ਉਹ ਕਹਿੰਦੇ ਵੀ ਇਹਨਾਂ ਨੇ ਨਹੀਂ ਹਰਾਇਆ ਫਿਰ ਆਪਦੇ ਕਿਸ ਬਨਾਤੇ ਚੋਣ ਲੜੀ ਉਹਨਾਂ ਨੇ ਇੱਕ ਪਾਸੇ ਤਾਂ ਕਹਿੰਦੇ ਵੀ ਸਾਡੇ ਨਾਲੋਂ ਸਭ ਤੋਂ ਮਜ਼ਬੂਤ ਮਜ਼ਬੂਤ ਕੈਂਡੀਡੇਟ ਇਕਵਾਲ ਸਿੰਘ ਚੁੰਨਾ ਸੀ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਵੀ ਪ੍ਰੈਸ ਉਹਦੇ ਵਿੱਚ ਕਿਹਾ ਵੀ ਅਸੀਂ ਸਾਰਿਆਂ ਦੀ ਰਾਏ ਲਈ ਉਹਨਾਂ ਨੇ ਕਿਹਾ ਜੀ ਸਭ ਤੋਂ ਮਜ਼ਬੂਤ ਕੈਂਡੀਡੇਟ ਨੇ ਅਸੀਂ ਤਾਂ ਸਮਾ ਕਿਸੇ ਰੂਪ ਚ ਵਿਰੋਧ ਵੀ ਨਹੀਂ ਕੀਤਾ ਅਸੀਂ ਤਾਂ ਘਰੇ ਬੈਠੇ ਰਹੇ ਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਲਾਉਣਾ ਸਿਰਫ ਇੱਕੋ ਹੀ ਜਿਹੜੀਆਂ ਗੱਲ ਦਸਾਉਂਦਾ ਵੀ ਉਹ ਆਪਦੀ ਹਾਰ ਦਾ ਠਿਕਰਾ ਜਿਹੜਾ ਹੈ ਉਹ ਸਾਡੇ ਸਰਪੰਨ ਰਹੇ ਨੇ ਇਸ ਤੋਂ ਬਾਅਦ ਕੁਝ ਨਹੀਂ ਅਸਲ ਦੇ ਵਿੱਚ ਲੋਕਾਂ ਨੇ ਸੁਖਵੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਿਆ ਇਹ ਚੋਣਾਂ ਵਿੱਚ ਹੋਰ ਕੋਈ ਗੱਲ ਨਹੀਂ ਨਹੀਂ ਆਕਾਲੀ ਦਲ ਜਿਹੜੀ ਹੈ ਨੂੰ ਕਦੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੰਨੀਆਂ ਘੱਟ ਵੋਟਾਂ ਨਹੀਂ ਪਈਆਂ ਜਿਹੜੀਆਂ ਅੱਜ ਇਹਨਾਂ ਨੂੰ ਪਈਆਂ ਉਹਦੇ ਵਿੱਚ ਨਾ ਤਾਂ ਮੈਂ ਕਹਾਂਗਾ ਵੀ ਝੁੰਡਾ ਸਾਹਿਬ ਦਾ ਵਿਰੋਧ ਇਹਨਾਂ ਕਿਸੇ ਹੋਰ ਦਾ ਨਾ ਹੀ ਸਾਡਾ ਵਿਰੋਧ ਕਰਨ ਨਾਲ ਇੰਨਾ ਫਰਕ ਪੈ ਸਕਦਾ ਇਹ ਲੋਕਾਂ ਵੱਲੋਂ ਪਾਰਟੀ ਦੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਨਾ ਵੱਡਾ ਜਿਹੜਾ ਹੈ ਕਾਰਨ ਹੈ ਜਿੱਦੇ ਕਰਕੇ ਵੋਟਾਂ ਨਹੀਂ ਪਈ ਸਰ ਦਸੰਬਰ ਮਹੀਨੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਆ ਗਈਆਂ ਨੇ ਕੀ ਲੱਗਦਾ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ ਕੋਈ ਅਸੀਂ ਤਾਂ ਬੇਨਤੀ ਕਰਾਂਗੇ ਵੀ ਚੋਣਾਂ ਕਰਾਈਆਂ ਜਾਣ ਕਿਉਂਕਿ ਹੁਣ ਤਾਂ ਹਰ ਸਾਲ ਜਿਹੜੀ ਚੋਣ ਹੁੰਦੀ ਹੈ ਪ੍ਰਧਾਨ ਦੀ ਚੋਣ ਮੌਜੂਦਾ ਐਸਜੀਪੀਸੀ ਮੈਂਬਰ ਚੋਣ ਕਰਦੇ ਆ ਉਹ ਲੋਕਾਂ ਦੀ ਜਿਹੜੀ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੇ ਕਿਉਂਕਿ ਉਹ ਅੱਜ ਤੋਂ ਤਕਰੀਬਨ ਹੁਣ ਤੱਕ 12-13 ਸਾਲ ਹੋ ਗਏ ਇਲੈਕਸ਼ਨ ਹੋਏ ਨਹੀਂ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਤੇ ਇਨੇ ਲੰਬੇ ਸਮੇਂ ਦੇ ਵਿੱਚ ਚੋਣ ਨਾ ਹੋਣਾ ਇਹ ਚਿੰਤਾ ਦਾ ਵਿਸ਼ਾ ਅਸੀਂ ਤਾਂ ਬੇਨਤੀ ਕਰਾਂਗੇ ਵੀ ਜਲਦੀ ਤੋਂ ਜਲਦੀ ਚੋਣ ਹੋ ਜਾਣੀ ਚਾਹੀਦੀ ਹੈ ਦਸੰਬਰ ਦੇ ਵਿੱਚ ਹੀ ਹੁੰਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਇਹ ਲੋਕ ਆਪਣੀ ਨੁਮਾਇੰਦਾ ਆਪਣੇ ਨੁਮਾਇੰਦਿਆਂ ਨੂੰ ਚੁਣ ਕੇ ਐਸ்சிਪੀਸੀ ਵਿੱਚ ਭੇਜ ਸਕਣ ਇਹ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਜਲਦੀ ਤੋਂ ਜਲਦੀ ਹੁਣ 3.5 ਸਾਲ ਦਾ ਸਮਾਂ ਹੋ ਗਿਆ ਤੇ ਆ ਕੇ ਕਿਹਾ ਮੰਤਰੀ ਸਾਹਿਬ ਕਿਸ ਤਰ੍ਹਾਂ ਦੇਖਣ ਕਰ ਰਹੇ ਤੁਸੀਂ ਦੇਖੋ ਸਰਕਾਰ ਦੀ ਕਾਰਗੁਜ਼ਾਰੀ ਜ਼ੀਰੋ ਹੈ ਆਪਾਂ ਇੱਥੇ ਬੈਠੇ ਆਂ ਮਸਤਵਾਨਾ ਸਾਹਿਬ ਇੱਥੇ ਦੀ 2 ਸਾਲ ਦੇ ਕਰੀਬ ਸਮਾਂ ਹੋ ਗਿਆ ਮੁੱਖ ਮੰਤਰੀ ਨੂੰ ਨਹੀਂ ਪੱਤਰ ਲਿਖੇ ਕੌਣ ਕੀ ਪ੍ਰੋਬਲਮ ਹੈ ਕਿਉਂ ਨਹੀਂ ਜਿਹੜਾ ਹੈ ਮੈਡੀਕਲ ਕਾਲਜ ਬਣਾ ਰਹੇ ਸੰਤਤਰ ਸਿੰਘ ਜੀ ਦੇ ਨਾਂ ਤੇ ਅਸੀਂ ਟਰਸਟ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ ਉਹਨਾਂ ਨੂੰ ਜਿਹੜੀ ਜਗ੍ਹਾ ਤੇ ਉਹਨਾਂ ਨਹੀਂ ਪੱਤਰ ਲਿਖਿਆ ਉਹਦੇ ਵਾਸਤੇ ਵੀ ਲਿਖ ਕੇ ਦੇਤਾ ਜੇ ਤੁਸੀਂ ਜੇਹੀ ਕੋਰਟ ਦਾ ਜਿਹੜਾ ਡਿਸਪੂਟ ਹੈ ਉਹਦੇ ਵਿੱਚੋਂ ਜੇ ਕੋਰਟ ਕੱਢਦਾ ਸਾਨੂੰ ਕੋਈ ਇਤਰਾਜ਼ ਨਹੀਂ ਇੱਥੇ ਬਣਾ ਦਿੱਤਾ ਜਾਵੇ। ਇਹਦੇ ਨਾਲ ਨਾਲ ਅਸੀਂ ਹੋਰ ਵੀ ਕਰਦਾ ਵੀ ਇੱਕ ਨਵੀਂ ਜਗ੍ਹਾ ਵੀ ਅਸੀਂ ਜਿਹੜੀ ਮੇਨ ਰੋਡ ਦੇ ਉੱਤੇ ਉਹਦਾ ਵੀ ਮਤਾ ਪਾ ਕੇ ਟਰਸਟ ਨੇ ਦਿੱਤਾ ਹੈ ਵੀ ਉਹ ਜਿਹੜੇ ਜਗ੍ਹਾ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਬਣਾ ਦਿੱਤਾ ਜਾਵੇ। ਤਾਂ ਹੁੰਦਾ ਦੋ ਆਪਸ਼ਨਾਂ ਨੇ ਉਹਨਾਂ ਕੋਲੇ ਕਿਸੇ ਨੂੰ ਵੀ ਐਕਸਰਸਾਈਜ਼ ਕਰ ਸਕਦੇ ਨੇ ਸਰਕਾਰ ਚਾਹੇ ਤਾਂ ਨਵੀਂ ਜਗ੍ਹਾ ਵੀ ਅਕਵਾਇਰ ਜਿਹੜੀ ਜਗ੍ਹਾ ਡਿਸਪੂਟਾਂ ਉਹ ਵੀ ਅਕਵਾਇਰ ਕਰ ਸਕਦੇ ਨੇ ਜੇ ਉੱਥੇ ਬਣਾਉਣਾ ਚਾਹੁੰਦੇ ਨੇ। ਜੇ ਐਸਜੀਪੀਸੀ ਨਹੀਂ ਮੰਨਦੀ। ਚਲੋ ਮੈਂ ਐਸਜੀਪੀਸੀ ਦੇ ਛੱਡ ਦੋ। ਟਰਸਟ ਨੇ ਤਾਂ ਲਿਖ ਕੇ ਦਿੱਤਾ ਚਲੋ ਐਸਜੀਪੀਸੀ ਨਹੀਂ ਮੰਨਦੀ ਉਹ ਜਿਹੜਾ ਕਵਾਇਰ ਕਰ ਲੈਣ ਤੋ ਸਿਰਫ ਸਿਆਸਤ ਕਰ ਰਹੇ ਨੇ ਹੋਰ ਇਸ ਤੋਂ ਵੱਧ ਕੁਝ ਨਹੀਂ ਹੈ ਪੰਜਾਬ ਦੇ ਅੱਜ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਆ ਜੋ ਕ੍ਰਾਈਮ ਜਿਸ ਤਰ੍ਹਾਂ ਵੱਧ ਰਿਹਾ ਹੈ ਜਿਸ ਤਰ੍ਹਾਂ ਨਸ਼ਾ ਵੱਧ ਰਿਹਾ ਹੈ ਪੰਜਾਬ ਦੇ ਵਿੱਚ ਇਹ ਇਸ ਤੋਂ ਜਿਹੜਾ ਹੈ ਵੱਧ ਚਿੰਤਾ ਦੀ ਕੋਈ ਗੱਲ ਨਹੀਂ ਜਿਹੜਾ ਮੁੱਖ ਮੰਤਰੀ ਨੇ ਉਹ ਕੇਜਰੀਵਾਲ ਵੱਲ ਦਿੱਲੀ ਦੀ ਸਰਕਾਰ ਵੱਲ ਝਾਕੀਆਂ ਦੇ ਨੇ ਵੀ ਕੀ ਇਸ਼ਾਰਾ ਸਾਨੂੰ ਕਰਨਗੇ ਫਿਰ ਅਸੀਂ ਕਾਰਵਾਈ ਕਰਾਂਗੇ ਉਹਨਾਂ ਕੋਲ ਮੰਤਰੀ ਆਪਦੇ ਮਰਜ਼ੀ ਦੇ ਬਣਾਉਣ ਦਾ ਅਧਿਕਾਰ ਨਹੀਂ ਉਹਨਾਂ ਨੂੰ ਕੋਈ ਵੱਡੇ ਫੈਸਲੇ ਕਰਨ ਦਾ ਮੁੱਖ ਮੰਤਰੀ ਕੋਲ ਅਧਿਕਾਰ ਨਹੀਂ ਤੇ ਫੇਰ ਲੋਕਾਂ ਨਾਲ ਧੋਖਾ ਹੋਇਆ ਲੋਕਾਂ ਦੇ ਫਤਵੇ ਨਾਲ ਜੇ ਤੁਹਾਨੂੰ ਨਹੀਂ ਤਾਂ ਮੁੱਖ ਮੰਤਰੀ ਬਦਲੋ ਕਿਉਂ ਤੁਸੀਂ ਸੈਂਟਰ ਵਾਲੇ ਜਿਹੜੇ ਇਹਨਾਂ ਦੀ ਪਾਰਟੀ ਹੈ ਕਿਉਂ ਇਸ ਤਰੀਕੇ ਨਾਲ ਸਰਕਾਰ ਨੂੰ ਵੀ ਖੱਜਲ ਖਵਾਰ ਕਰ ਰਹੇ ਪੰਜਾਬ ਦੇ ਲੋਕਾਂ ਨੂੰ ਵੀ ਖਰਾਬ ਕਰ ਰਹੇ ਹੋ ਤੁਸੀਂ ਦੇਖੋ ਇਹ ਇਸ ਗੜ ਜੋੜ ਦੇ ਵਿੱਚ ਚਾਹੇ ਕੋਈ ਵੀ ਗੜ ਜੋੜ ਹੈ ਬਾਲਾ ਨੰਬਰ ਸਮਾਂ ਨਹੀਂ ਚੱਲਦਾ ਕਿਉਂਕਿ ਭਾਂਤ ਭਾਂਤ ਦੀ ਲੱਕੜ ਇਕੱਠੀ ਹੋਈ ਹੈ ਇਹਨਾਂ ਦਾ ਸਿਰਫ ਨਿਸ਼ਾਨਾ ਇੰਨਾ ਸੀ ਵੀ ਅਸੀਂ ਜਿਹੜਾ ਹੈ ਆਪਣੀ ਖਲ ਕਿਵੇਂ ਬਚਾਈਏ ਕਿ ਸਾਡੇ ਅਸੀਂ ਆਪਣੀਆਂ ਸੀਟਾਂ ਵਧ ਤੱਕ ਕਿਵੇਂ ਜਿੱਤ ਸਕਦੀਆਂ ਤੇ ਅਸੀਂ ਦੂਜੇ ਦਾ ਫਾਇਦਾ ਲੈ ਕੇ ਕਿਵੇਂ ਅੱਗੇ ਵਧ ਸਕਦੀ ਹਾਂ ਪਰ ਉਹਦੇ ਵਿੱਚ ਹੁਣ ਸਫਲ ਨਹੀਂ ਹੋਏ ਇਹ ਦਿੱਲੀ ਚੋਂ ਇੱਕ ਵੀ ਸੀਟ ਨਹੀਂ ਮਿਲੀ ਤਾਂ ਫਿਰ ਇਹਨਾਂ ਦਾ ਆਪੀ ਸੁਭਾਵਕ ਸੀ ਕਿਉਂਕਿ ਇਹਨਾਂ ਦੀ ਸਿਧਾਂਤਕਤਾ ਕੋਈ ਜਿਹੜਾ ਘੜਚੋੜ ਹੈ ਨਹੀਂ ਤਾਂ ਮੌਕਾ ਪਰਸਤੀ ਦਾ ਘੜਚੋੜ ਹੈ ਤੇ ਉਹ ਆਪ ਸੁਭਾਵਕ ਸੀ ਵੀ ਟੁੱਟੇਗਾ ਕੋਟੋਟੇ ਆਹੋ ਤਾਂ 2 ਮਹੀਨੇ ਵੀ ਨਹੀਂ ਕਟਿਆ ਜਨਰੰਦਰ ਜਿਵੇਂ ਚੋਰ ਵੜੇ ਮਕਮਤਰੀ ਸਰਵ ਕਰਕੇ ਆ ਲੈ ਕਿ ਸੰਗਨ ਦਾ ਉੱਥੇ ਵੀ ਇੱਕ ਇੱਕ ਰਾਹਚ ਬਣਾ ਲੈਣਗੇ ਕੋਈ ਨਹੀਂ ਦੇਖੋ ਉਹ ਤਾਂ ਇਹ ਗੱਲਾਂ ਦਾ ਕੋਈ ਬਾਲੀ ਇਹ ਲੋਕਾਂ ਦੇ ਮੁੱਦੇ ਨਹੀਂ ਮੈਂ ਤਾਂ ਕਹਾਂਗਾ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਦੇ ਮੁੱਦਿਆਂ 'ਤੇ ਧਿਆਨ ਦੇਣਾ ਚਾਹੀਦਾ ਲੋਕਾਂ ਨਾਲ ਜਿਹੜੀਆਂ ਅੱਜ ਬੇਰੁਜ਼ਗਾਰੀ ਦਾ ਇਸ਼ੂ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੈ ਵੱਧ ਰਹੇ ਜੁਰਮ ਦਾ ਹੈ ਉਹਨਾਂ ਚੀਜ਼ਾਂ 'ਤੇ ਧਿਆਨ ਦੇਕਰੋ ਠੱਲ ਪਾਉਣ ਚਾਹੀਦੇ ਕਿੱਥੇ ਰਹਿੰਦੇ ਮੁੱਖ ਮੰਤਰੀ ਨੇ ਸਾਨੂੰ ਇਹਦੇ ਨਾਲ ਕੋਈ ਨਹੀਂ ਪਮਾਚਾਰ ਦਾ ਹੋਰ ਰਹਿਣ ਲਾਪਣ ਇਹ ਇਹ ਕੋਈ ਸਾਡਾ ਇਸ਼ੂ ਨਹੀਂ ਹੈ ਅਸੀਂ ਤਾਂ ਚਾਹੁੰਦੇ ਵੀ ਜਿਸ ਮਕਸਦ ਲਈ ਲੋਕਾਂ ਨੇ ਚੁਣਿਆ ਉਹਦੇ ਮੁਤਾਬਕ ਕੰਮ ਕਰਨ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਪੰਜਾਬ ਨੂੰ ਚੰਗਾ ਪ੍ਰਸ਼ਾਸਨ ਦੇਣ ਜਿਹੜੀ ਅੱਜ ਤੱਕ ਕੁਝ ਜਿਹੜਾ ਹੈ ਮੈਨੂੰ ਨਹੀਂ ਲੱਗ ਰਿਹਾ ਵੀ ਕੋਈ ਅੱਜ ਤੱਕ ਜਿਹੜਾ ਪ੍ਰਸ਼ਾਸਨ ਇਹ ਲੋਕਾਂ ਨੂੰ ਚੰਗਾ ਦੇ ਸਕੇ ਨੇ ਯਾਰ ਕੋਈ ਵਧੀਆ ਕੋਈ ਫੈਸਲੇ ਕਰ ਸਕੇ ਅੱਜ ਤੱਕ ਨਹੀਂ